ਹੋ ਕੇ ਖੇਡ ਗਰਾਊਂਡ ਨਾਲ ਜੁੜ ਜਾਣ। ਰਾਮਾ ਦਾ ਮੈਚ ਹੈ ਰਵੀਨ ਰਣਵੀਰ ਘੁੰਮਣ ਕਲਾਂ ਦੇ ਨਾਲ ਹੈ। ਡੇਰਾ ਸਰਾਜ ਦਾ ਮੈਚ ਹੈ ਖੜਕ ਸਿੰਘ ਵਾਲੇ ਦੇ ਨਾਲ ਹੈ ਤੇ ਰੂੜੀ ਦਾ ਮੈਚ ਪੱਖੋਂ ਕਲਾਂ ਦੇ ਨਾਲ ਹੈ। ਸਾਰੀਆਂ ਟੀਮਾਂ ਤਿਆਰ ਬਰ ਤਿਆਰ ਹੋ ਕੇ ਖੇਡ ਗਰਾਊਂਡ ਨਾਲ ਜੁੜੋ।
ਓਏ, ਇੱਧਰ ਲੈ ਲੈ ਹੋ ਜਾ ਪੁੱਤ। ਦੁਬਾਰੇ ਉਹ ਕਹਾ ਜਿਹਾ ਕਰ ਲਓ ਜੀ ਬੜਾ ਇਹਨਾਂ ਨੂੰ, ਇੱਥੇ ਹੀ ਕਰ ਲਓ ਬਸ ਇੱਥੇ ਠੀਕ ਹੈ।
ਆਏ ਹਾਏ ਹਾਏ, ਨਾ ਨਾ ਲੱਗੀ ਨਹੀਂ।
ਓਏ, ਐ ਨਾਲ ਟਾਇਆ ਕਰ, ਤੇਰੀ ਢੂਹੀ ਲੱਗ ਜੂ। ਐ ਨਾਲ ਟਾਇਆ ਕਰ, ਐ ਨਾਲ ਟਾਈ ਜਿਵੇਂ ਪਹਿਲਾਂ ਟਾਇਆ ਸੀ, ਦੇਖ ਕੇ।
ਮੁਕਾਬਲਾ ਦੋਨਾਂ ਦਾ ਦੇਖੋ।
ਪਿੱਛੇ ਹਟ ਓਏ, ਪਿੱਛੇ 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 ਹਟੋ।
ਅਮਨ ਓਏ,
ਥੱਲੇ ਨੂੰ ਜ਼ੋਰ ਰੱਖੋ ਪੂਰਾ, ਥੱਲੇ ਨੂੰ ਇੱਥੇ।
ਚਲੋ ਮੈਂ ਨੂੰ ਕਹਦੇ ਕਹਦੇ ਚੱਲੀ ਜਾਂਦਾ, ਕਹਦੇ ਸੇਵਕ ਗਿੱਲ ਦੇ ਨਾਂ ਤੇ।
ਹੈਲੋ ਹੈਲੋ। ਕਬੱਡੀ ਸਤਾਈ ਕਿਲੋ ਦੇ ਪਹਿਲੇ ਮੈਚ ਦੀਆਂ ਦੋਨੋਂ ਟੀਮਾਂ ਧਿਆਨ ਦੇਣਗੀਆਂ, ਤੱਤੂ ਗੇਲੇ ਤੇ ਡੇਰਾ ਮਾਖਾ। ਗਿੱਲ ਪੱਤੀ ਤੇ ਚੂੜੀਆ, ਰਾਮਾ ਤੇ ਰਣਵੀਰ ਘੁੰਮਣ ਕਲਾਂ, ਡੇਰਾ ਸਰਰਾਜ ਤੇ ਖੜਕ ਸਿੰਘ ਵਾਲਾ। ਰੋੜੀ ਦਾ ਮੈਚ ਪੱਖੋ ਕਲਾਂ ਨਾਲ ਹੋਵੇਗਾ। ਇਹ ਆਪਣੇ ਕੋਲੇ ਸਤਾਈ ਕਿਲੋ ਦੇ ਪੰਜ ਮੈਚ ਜੋ ਆ ਗਏ ਆ। ਬੇਨਤੀ ਕਰਦੇ ਪਹਿਲੇ ਮੈਚ ਦੇ ਲਈ ਤੱਤੂ ਗੇਲੇ ਤੇ ਡੇਰਾ ਮਾਖਾ।
ਸਾਡਾ Sewak Gill Akkanwali ਵਾਲਾ ਲਾਈਵ ਬੈਠੇ ਹੈ, ਉਚੇਚੇ ਤੌਰ ਤੇ ਬਹੁਤ ਬਹੁਤ ਸਤਿਕਾਰ ਹੈ ਸਾਡੇ, ਧੰਨਵਾਦ ਸਾਡੇ ਯਾਰ ਮਿੱਤਰ ਦਾ। ਬਾਈ ਮੈਂ ਬੇਨਤੀ ਕਰਦਾ, ਤੱਤੂ ਗੇਲੇ ਤੇ ਡੇਰਾ ਮਾਖੇ ਵਾਲੀਆਂ ਪਹਿਲਾ ਮੁਕਾਬਲਾ, ਸਤਾਈ ਕਿਲੋ ਭਾਰ ਵਰਗ ਵਾਲੀਆਂ ਟੀਮਾਂ ਖੇਡ ਗਰਾਊਂਡ ਨਾਲ ਜੁੜੋ।
ਦੇਖ ਕੇ ਲੱਗੀ ਨਹੀਂ, ਲੱਗੀ ਨਹੀਂ।
ਆ ਲਾਈਨ ਤੋਂ ਪਿੱਛੇ ਆਓ ਪੁੱਤ ਯਾਰ, ਆ ਲਾਈਨ ਤੋਂ ਪਿੱਛੇ ਆ ਜਾਓ ਵੀਰੇ, ਪਿੱਛੇ ਹੋ ਜਾਓ, ਪਿੱਛੇ ਹੋ ਜਾਓ।
ਹਟਾਈ ਨਾ ਆਪ ਉਲਟੇਗਾ।
ਆ ਲਾਈਨ ਤੋਂ ਪਿੱਛੇ ਹੋ ਜਾਓ। ਬਸ ਆ ਮੈਚ ਕਰਾ ਦੋ, ਬਾਅਦ ਕੋਈ ਮੈਚ ਨਹੀਂ। ਕਬੱਡੀ ਤੇਤੀ ਕਿਲੋ ਦਾ, ਸਤਾਈ ਕਿਲੋ ਦਾ ਮੈਚ ਕਰਾਉਣਾ ਆਪਾਂ।
ਕੱਤੂ ਗੇਲੇ ਵਾਲੇ ਮੁੰਡੇ ਆ ਗਏ, ਪਿੰਡ ਵਾਲੇ ਮੁੰਡੇ ਹੱਥ ਖੜਾ ਕਰੋ। ਗੇਲੇ ਵਾਲੀ ਟੀਮ ਕੱਤੂ ਹੱਥ। ਅੱਛਾ, ਆ ਗਏ ਮਾਖੇ ਵਾਲੇ ਮੁੰਡੇ, ਮੁੰਡੇ ਮਾਖੇ ਦੇ ਵੀ ਆ ਗਏ ਆ। ਗਿੱਲ ਪੱਤੀ ਵਾਲੇ ਤੇ ਚੂੜੀਆਂ ਪਿੰਡ ਦੀਆਂ ਟੀਮਾਂ।
ਹੋਰ ਤਾਂ ਨਹੀਂ ਹੈਗੇ ਜੀ, ਹੋਰ ਤਾਂ ਨਹੀਂ ਇਹਨਾਂ ਨਾਲ ਦੇ।
ਵਜਨ ਇੱਕੋ ਜਿਹਾ ਜਮਾ।
ਰਾਮੇ ਤੇ ਦਾ ਮੈਚ ਘੁੰਮਣ ਕਲਾਂ ਦੇ ਨਾਲ ਹੈ। ਇਹ ਜਿਵੇਂ ਜਿਵੇਂ ਮੈਚ ਬੋਲੇ ਜਾ ਰਹੇ ਆ, ਉਸੇ ਤਰ੍ਹਾਂ ਹੀ ਖੇਡ ਗਰਾਊਂਡਾਂ ਦੀਆਂ ਟੀਮਾਂ ਜੁੜਦੀਆਂ ਜਾਣ। ਇੱਕ ਲਾਈਨ ਛੱਡ ਕੇ ਬੈਠੋ ਬਾਈ ਸਾਰੇ ਨੇ, ਕਿਸੇ ਨੇ ਗਰਾਊਂਡ ਦੇ ਵਿੱਚ ਇੰਟਰਫੇਅਰ ਨਹੀਂ ਕਰਨਾ। ਕਿਵੇਂ।